ਜੈਂਤੀਪੁਰ ਸਾਡੇ ਸਵਰਗਵਾਸੀ ਚੇਅਰਮੈਨ ਸਾਹਿਬ, ਮੇਰੇ ਬਜ਼ੁਰਗਾਂ ਸਮਾਨ, ਮੇਰਾ ਆਪਣਾ ਸਤਿਕਾਰਯੋਗ ਪਰਿਵਾਰ ਪੱਪੂ ਜੈਂਤੀਪੁਰ ਜੀ ਦੇ ਗ੍ਰਹਿ ਵਿਖੇ ਕੁਝ ਚੰਦ ਮਿੰਟਾਂ ਪਹਿਲਾਂ ਹੀ ਇੱਕ ਗ੍ਰਨੇਡ ਅਟੈਕ ਹੋਇਆ। ਕੋਈ RDX ਕਹਿ ਰਿਹਾ ਹੈ, ਕੋਈ ਗ੍ਰਨੇਡ ਕਹਿ ਰਿਹਾ, ਕਿਉਂਕਿ ਹਲੇ khabar ਆ ਹੀ ਰਹੀ ਹੈ, ਉਹ ਵੀਡੀਓ ਮੈਂ ਸਾਂਝੀ ਵੀ ਕੀਤੀ ਹੈ। ਮਗਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਿਛਲੇ ਮਹੀਨੇ 2 ਮਹੀਨੇ ਦੇ ਅੰਦਰ ਅੰਦਰ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਸਿਫਤੀ ਦਾ ਘਰ, ਜਿੱਥੇ ਸ੍ਰੀ ਹਰਮੰਦਰ ਸਾਹਿਬ ਹੈ, ਦਰਬਾਰ ਸਾਹਿਬ ਹੈ, ਤੁਸੀਂ ਸਾਰੇ ਜਾਣਦੇ ਹੋ ਉੱਥੇ ਕਿਵੇਂ ਉੱਥੇ ਵੀ ਇਸਲਾਮਾਬਾਦ ਥਾਣੇ ਔਰ ਫਿਰ ਇੱਕ ਥਾਣਾ ਜਿਹੜਾ ਰਣਜੀਤ ਐਵਨਿਊ ਤੇ ਜਿਹੜੀ ਏਅਰਪੋਰਟ ਦੀ ਸੜਕ ਹੈ, ਚੌਂਕੀ ਜਿਹੜੀ ਹੈ, ਬਿਲਕੁਲ ਏਅਰਫੋਰਸ ਸਟੇਸ਼ਨ ਦੇ ਨਾਲ ਲੱਗਦੀ ਹੈ, ਆਰਮੀ ਦੇ ਸਟੇਸ਼ਨ ਦੇ ਨਾਲ ਲੱਗਦੀ ਹੈ, ਮੇਨ ਰੋਡ ਹੈ ਜਿਹੜੀ ਏਅਰਪੋਰਟ ਨੂੰ ਜਾਂਦੀ ਹੈ, ਉੱਥੇ ਬਲਾਸਟ ਹੋਇਆ। ਉਸ ਤੋਂ ਬਾਅਦ ਗੁਰਦਾਸਪੁਰ ਹੋਇਆ। ਘੱਟੋ ਘੱਟ 10-11 ਬਲਾਸਟ ਪਿਛਲੇ 2-2.5 ਮਹੀਨੇ 'ਚ ਹੋ ਗਏ। ਮੈਂ Punjab ਦੇ ਹੋਮ ਮਿਨਿਸਟਰ ਸਾਹਿਬ, ਜੋ ਮੁੱਖ ਮੰਤਰੀ ਸਾਹਿਬ ਵੀ ਨੇ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਜਾਗਦੇ ਹੋ ਕਿ ਸੌਂ ਗਏ ਹੋ? ਇਹ ਪਤਾ ਸਭ ਨੂੰ ਕਿ ਤੁਸੀਂ Punjab 'ਚ ਤੁਹਾਡਾ ਧਿਆਨ ਘੱਟ ਹੀ ਲੱਗ ਰਿਹਾ। ਤੁਸੀਂ ਸੈਰ ਸਪਾਟਾ ਮਹਿਕਮਾ ਲੈ ਲਓ, ਇਹ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦਿਓ ਜੇ ਤੁਹਾਡੇ ਤੋਂ ਬੇਖੂਬੀ ਨਿਭਾਈ ਨਹੀਂ ਜਾ ਰਹੀ। ਅੱਜ ਇੱਥੇ ਲਾਅ ਐਂਡ ਆਰਡਰ ਦੇ ਏਡੇ ਹਾਲਾਤ ਗੰਭੀਰ ਹੋ ਗਏ, ਨਾਜ਼ੁਕ ਹੋ ਗਏ ਕਿ ਕੇਜਰੀਵਾਲ ਸਾਹਿਬ, ਦਿੱਲੀ ਦੇ ਲਾਅ ਐਂਡ ਆਰਡਰ ਦਾ ਤੁਸੀਂ ਫਿਕਰ ਕਰਦੇ ਹੋ, ਜ਼ਿਕਰ ਕਰਦੇ ਹੋ, ਕਦੇ Punjab ਦਾ ਵੀ ਫਿਕਰ ਕਰ ਲਓ ਜਿੱਥੇ ਤੁਹਾਡੀ ਸਰਕਾਰ ਹੈ। ਕਿ ਡਰਾਮਾ ਹੀ ਚੱਲਣਾ ਹਰ ਮੁੱਦੇ ਤੇ, ਹਰ ਮੁੱਦੇ ਤੇ ਝੂਠ ਬੋਲਿਆ ਜਾਣਾ? ਜਿਸ ਇਨਸਾਨ ਤੇ ਪਹਿਲਾਂ ਵੀ ਥ੍ਰੈਟ ਸੀ, ਜੈਂਤੀਪੁਰ ਤੇ, ਪੱਪੂ ਜੀ ਤੇ, ਉਹਦੇ ਮੁੰਡੇ ਦੀਪੂ ਤੇ, ਕਾਲੇ ਤੇ, ਜਿਨ੍ਹਾਂ ਦੀ ਪੁਲਿਸ ਨੂੰ ਪੂਰੀ ਜਾਣਕਾਰੀ ਹੈ। ਮੈਂ ਆਪ ਆਲਾ ਅਫਸਰਾਂ ਨਾਲ, ਪੁਲਿਸ ਦਿਆਂ ਨਾਲ ਇਹ ਗੱਲ ਡਿਸਕਸ ਕੀਤੀ ਕਿ this family is under serious threat ਔਰ ਇਹਨਾਂ ਦਾ ਬਚਾਅ ਕਰਨਾ, ਇਹਨਾਂ ਨੂੰ proper safety and security provide ਕਰਨੀ ਬੜੀ ਜ਼ਰੂਰੀ ਆ। ਮਗਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਦਲੇਰੀ ਵੇਖੋ, ਅੱਜ ਮੋਟਰਸਾਈਕਲ 'ਚ ਲੋਕ ਆਏ ਔਰ ਸ਼ਰੇਆਮ ਬੰਬ ਸਿੱਟ ਕੇ ਗਏ ਆ। ਕਿਵੇਂ ਮੋਟਰਸਾਈਕਲ ਆਇਆ ਔਰ ਮੋਟਰਸਾਈਕਲ ਤੋਂ ਦੋ ਤਿੰਨ ਲੋਕ ਸਵਾਰ ਨੇ ਔਰ ਕਿਵੇਂ ਆ ਬੰਬ ਸਿੱਟਦੇ ਨੇ ਔਰ ਫਿਰ ਚਿੰਗਾਰੀ ਤੁਹਾਡੇ ਸਾਹਮਣੇ, ਜਿਹੜਾ ਉਹਦਾ ਆਫਟਰਮਾਥ ਹੈ, ਜੋ ਰਿਜ਼ਲਟ ਹੈ, ਉਹ ਸਾਰਿਆਂ ਸਾਹਮਣੇ ਆ ਰਿਹਾ। ਇਸ ਲਈ ਜਾਗੋ ਭਾਈ ਜਾਗੋ। ਔਰ ਮੈਂ ਅੱਜ ਡਿਮਾਂਡ ਕਰਦਾ ਕਿ ਭਗਵੰਤ ਮਾਨ, ਤੇਰੇ ਵੱਸ ਦਾ ਰੋਗ ਨਹੀਂ ਭਾਈ, ਤੂੰ ਤਾਂ ਅਸਤੀਫਾ ਦੇ ਦੇ, ਜ਼ਿੰਮੇਵਾਰੀ ਕਿਸੇ ਹੋਰ ਕਾਬਲ ਬੰਦੇ ਨੂੰ ਦੇ ਦੇ ਜਿਹਨੂੰ ਸੁਰਤ ਬੁਰਤ ਹੋਵੇ ਤੇ ਉਹ Punjab ਦੇ ਅਮਨ ਸ਼ਾਂਤੀ, ਕਾਨੂੰਨ, ਲਾਅ ਐਂਡ ਆਰਡਰ ਨੂੰ ਬਹਾਲ ਰੱਖ ਸਕੇ।